ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਵਿਚਕਾਰ ਪਿੰਡ ਪੱਬਾ ਰਾਲੀ ਕਲਾਂ ਵਾਪਰਿਆ ਹਾਦਸਾ। ਪਤੀ ਅਤੇ ਆਸ਼ਾ ਵਰਕਰ ਯੂਨੀਅਨ ਨੇ ਮਦਦ ਦੀ ਲਗਾਈ ਗੁਹਾਰ।
ਹਾਂਜੀ।
ਹਾਂਜੀ, ਮੈਂ ਰਵਿੰਦਰ ਕੌਰ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਅੱਜ ਸਾਡੇ ਵਾਸਤੇ ਪੰਜਾਬ ਦੀਆਂ ਆਸ਼ਾ ਵਰਕਰਾਂ ਵਾਸਤੇ ਬਹੁਤ ਹੀ ਦੁਖਦਾਈ ਖਬਰ ਆ ਕਿ ਸਾਡੀ ਇੱਕ ਭੈਣ ਵੱਡੀ ਪੱਬਾ ਰਾਲੀ ਤੋਂ, ਉਹਨਾਂ ਦੀ ਇੱਕ ਪਲਸ ਪੋਲੀਓ ਦਾ ਸਾਡੀ ਡਿਊਟੀ ਚੱਲ ਰਹੀ ਸਰ ਜੀ, ਤੇ ਉਹਦੇ ਵਿੱਚ ਲਾਸਟ ਵਾਲੇ ਦਿਨ, ਤੀਸਰੇ ਦਿਨ 14 ਤਰੀਕ ਨੂੰ ਉਹ ਡੇਰਿਆਂ ਦੇ ਉੱਤੇ ਪਲਸ ਪੋਲੀਓ ਦੀਆਂ ਬੂੰਦਾਂ ਜਿਹੜੀਆਂ ਬੱਚਿਆਂ ਨੂੰ ਪਿਆਉਣ ਜਾ ਰਹੇ ਸੀ ਤੇ ਨਾਲ ਉਹਨਾਂ ਨੇ ਨੰਬਰਿੰਗ ਕਰਨੀ ਹੁੰਦੀ ਸੀ ਘਰਾਂ ਦੀ। ਉਹ ਰਸਤੇ ਦੇ ਵਿੱਚ ਪਤਾ ਨਹੀਂ ਕੀ ਹੋਇਆ, ਕੋਈ ਚੀਜ਼ ਉਹਨਾਂ ਨੂੰ ਅਣਪਛਾਤੀ ਜਿਹੜੀ ਉਹ ਟੱਕਰ ਮਾਰ ਗਈ। ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਉਹ ਸੱਟ ਲੱਗ ਗਈ ਸਿਰ ਦੇ ਵਿੱਚ। 3 ਦਿਨ ਤੋਂ, 7 ਦਿਨ ਤੋਂ ਜਿਹੜੇ ਨੇ ਨਿੱਜੀ ਇੱਕ ਹਸਪੀਟਲ ਸੀ ਅੰਮ੍ਰਿਤਸਰ ਦਾ, ਜਿੱਥੇ ਦਾਖਲ ਸੀਗੇ ਤੇ ਕੱਲ੍ਹ ਉਹਨਾਂ ਦੀ ਡੈਥ ਹੋ ਗਈ, ਜਿਹੜੀ ਸਾਡੇ ਵਾਸਤੇ ਇੱਕ ਮੰਦਭਾਗੀ ਬਹੁਤ ਹੀ ਖਬਰ ਆ। ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਦੀ ਸਰਕਾਰ ਤੇ ਸੈਂਟਰ ਸਰਕਾਰ ਤੋਂ ਕਿ ਸਾਡੀ ਆਸ਼ਾ ਵਰਕਰ ਭੈਣ ਦੀ ਜਿਹੜੀ ਆ ਉਹ ਇੱਕ ਗਰੀਬ ਘਰ ਤੋਂ ਬਿਲੋਂਗ ਕਰਦੇ ਆ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਜਿਹੜਾ ਪਰ ਅਸੀਂ ਆਪਣੇ ਛੋਟੀ ਜਿਹੀ ਇੱਕ ਸਾਡੇ ਜਿਹੜੇ ਇਨਸੈਂਟਿਵ ਬੇਸ ਆ, ਉਹਦੇ ਤੇ ਅਸੀਂ ਆਪਣੇ ਘਰਾਂ ਦਾ ਜਿਹੜਾ ਉਹ ਗੁਜ਼ਾਰਾ ਕਰਦੇ ਸੀ। ਤੇ ਜੋ ਕਿ ਸਾਨੂੰ ਅਜੇ ਤੱਕ ਕੋਈ ਵੀ, ਸਾਡੀਆਂ 20 ਸਾਲ ਹੋ ਗਏ ਸਾਨੂੰ ਸੇਵਾਵਾਂ ਨਿਭਾਉਂਦਿਆਂ, ਤੇ ਸਾਡੀਆਂ ਪੱਕੀਆਂ ਤਨਖਾਹਾਂ ਜਿਹੜੀਆਂ ਨਾ ਸੈਂਟਰ ਸਰਕਾਰ ਨੇ ਤੇ ਨਾ ਹੀ ਪੰਜਾਬ ਸਰਕਾਰ ਨੇ ਕੁਛ ਲਵਾਈਆਂ। ਇਸ ਕਰਕੇ ਸਾਨੂੰ ਇਹ ਬਹੁਤ ਦੁੱਖ ਆ। ਚਲੋ ਅੱਗੇ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਰੋਸ ਮੁਜ਼ਾਹਰੇ ਰੈਲੀਆਂ ਬਹੁਤ ਕਰਦੇ ਹਾਂ ਤੇ ਹੁਣ ਸਾਡੀ ਜਿਹੜੀ ਆ ਇਹ ਹੈਲਪ ਜ਼ਰੂਰ ਅਸੀਂ ਮੰਗ ਕਰਦੇ ਹਾਂ ਸਰਕਾਰਾਂ ਤੋਂ ਕਿ ਸਾਡੀ ਜਿਹੜੀ ਆ ਅੱਗੇ ਆਣ ਕੇ ਇਸ ਚੀਜ਼ ਦੀ ਪਹਿਲ ਦੇ ਆਧਾਰ ਤੇ ਮੰਗ ਜਿਹੜੀ ਆ ਪੂਰੀ ਕੀਤੀ ਜਾਵੇ ਕਿ ਉਹ ਪਰਿਵਾਰ ਦੀ ਜਿਹੜੀ ਆ ਕੋਈ ਨਾ ਕੋਈ ਉਹਨਾਂ ਨੂੰ ਹੈਲਪ ਦਿੱਤੀ ਜਾਵੇ ਸਰ ਜੀ। ਇਹ ਸਾਡੀ ਰਿਕੁਐਸਟ ਹੈ ਜੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਕੋਲ ਤੇ ਸੈਂਟਰ ਸਰਕਾਰ ਕੋਲ, ਮੋਦੀ ਕੋਲ ਜੀ।
ਹਾਂਜੀ। ਮੇਰਾ ਨਾਮ ਯੂਨਸ ਮਸੀਹ ਹੈ ਜੀ। ਮੈਂ ਪਿੰਡ ਪੱਬਾ ਰਾਲੀ ਕਲਾਂ ਤੋਂ। ਮੇਰੀ ਮਿਸਿਸ ਨਾ ਐਲਿਜ਼ਬੈਥ ਇੱਥੇ ਆਸ਼ਾ ਵਰਕਰ ਦਾ ਕੰਮ ਕਰਦੇ ਆ।
ਜੀ ਜੀ।
ਤੋ 14 ਤਰੀਕ ਨੂੰ ਪੋਲੀਓ ਬੂੰਦਾਂ ਪਿਆਉਣ ਵਾਸਤੇ ਡੇਰਿਆਂ ਦੇ ਵਿੱਚ ਗਏ ਆ।
ਜੀ।
ਤੇ ਜਦੋਂ ਆ ਰਹੇ ਸੀ, ਰਸਤੇ ਦੇ ਵਿੱਚ ਅਣਪਛਾਤੇ ਬੰਦੇ ਨਾਲ ਕੋਈ ਟੱਕਰ ਹੋ ਗਈ ਕਿਸੇ ਚੀਜ਼ ਦੇ ਨਾਲ, ਉਹਨਾਂ ਦੇ ਨਾਲ ਉੱਥੇ ਸਿਰ 'ਤੇ ਬਹੁਤ ਜ਼ਿਆਦਾ ਸੱਟ ਲੱਗ ਗਈ। ਇਮੀਡੀਏਟਲੀ ਅਸੀਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਅੰਮ੍ਰਿਤਸਰ ਦੇ ਵਿੱਚ। ਜੋ 6 ਦਿਨ ਉੱਥੇ ਹਸਪਤਾਲ ਦੇ ਵਿੱਚ ਰੱਖਿਆ, ਇਲਾਜ ਕਰਾਇਆ ਉਹਨਾਂ। ਫਿਰ ਇਲਾਜ ਦੇ ਦੌਰਾਨ ਹੀ ਕੱਲ੍ਹ ਉਹਨਾਂ ਦੀ ਡੈਥ ਹੋ ਗਈ ਹੈ। 20 ਸਾਲ ਤੋਂ ਉਹ ਕੰਮ ਕਰਦੇ ਪਏ ਆ, ਪਰ ਸਰਕਾਰਾਂ ਵੱਲੋਂ ਕੋਈ ਇਹਨਾਂ ਨੂੰ ਸਹਾਇਤਾ ਨਹੀਂ ਦਿੱਤੀ ਜਾਂਦੀ, ਕੋਈ ਇਹਨਾਂ ਨੂੰ ਬੈਨੀਫਿਟ ਨਹੀਂ ਮਿਲਦਾ। ਛੋਟੇ ਛੋਟੇ ਇਨਸੈਂਟਿਵ ਦਿੰਦੇ ਆ, ਥੋੜ੍ਹੇ ਥੋੜ੍ਹੇ ਪੈਸੇ ਦਿੰਦੇ ਆ, ਉਹਨਾਂ ਨਾਲ ਆਪਣਾ ਗੁਜ਼ਾਰਾ ਕਰਦੇ ਆ। ਤੇ ਹੁਣ ਮੈਂ ਚਾਹੁੰਦਾ ਵਾਂ ਕਿ ਇਹਨਾਂ ਦੀ ਮੌਤ ਹੋ ਗਈ ਆ, ਇਹਨਾਂ ਦੇ ਕਾਰਨ ਜੋ ਇਹਨਾਂ ਦਾ ਬੇਟਾ ਵਾ, ਉਹਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ। ਸਰਕਾਰ ਇਹਨਾਂ ਸਾਰਿਆਂ ਦੇ ਵਾਸਤੇ ਸੋਚੇ, ਜੋ ਬਾਕੀ ਵੀ ਆਸ਼ਾ ਵਰਕਰ ਨੇ, ਇਹਨਾਂ ਦਾ ਵੀ ਸਹਾਇਤਾ ਕਰੇ, ਕਿਉਂਕਿ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਕੰਮ ਬਹੁਤ ਜ਼ਿਆਦਾ ਲਿਆ ਜਾ ਰਿਹਾ ਵਾ, ਪਰ ਇਹਨਾਂ ਨੂੰ ਕੁਛ ਨਹੀਂ ਮਿਲਦਾ ਪਿਆ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਅੱਗੇ ਬੇਨਤੀ ਕਰਦਾ ਵਾਂ ਕਿ ਇਹਨਾਂ ਦੇ ਬਾਰੇ ਸੋਚਿਆ ਜਾਵੇ, ਇਸ ਬੇਟੇ ਦੇ ਬਾਰੇ ਸੋਚਿਆ ਜਾਵੇ, ਸਾਡੇ ਘਰ ਦੇ ਬਾਰੇ ਸੋਚਿਆ ਜਾਵੇ। ਬਹੁਤ ਬਹੁਤ ਮਿਹਰਬਾਨੀ ਹੋਵੇ।